ਅਠੱਤਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕਾਰ ਨੂੰ ਅੱਗ ਲਗਾਈ ਗਈ ਹੈ। ਤਿੰਨ ਨੌਜਵਾਨ ਇਸ ਦੇ ਵਿੱਚ ਤੁਹਾਨੂੰ ਦਿਖਾਈ ਦੇ ਦੇਣਗੇ, ਕਿਸ ਤਰੀਕੇ ਦੇ ਨਾਲ ਉਹ ਆਉਂਦੇ ਨੇ ਤਾਂ ਕਾਰ ਨੂੰ ਅੱਗ ਦੇ ਹਵਾਲੇ ਕਰਕੇ ਚਲੇ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਇਹ ਜੋ ਕਾਰ ਹੈ ਇੱਕ ਵਪਾਰੀ ਦੀ ਹੈ ਤੇ ਲਗਾਤਾਰ ਇਸ ਨੂੰ ਫਿਰੌਤੀ ਦੀਆਂ ਕਾਲ ਆ ਰਹੀਆਂ ਸੀਗੀਆਂ, ਪਰ ਵਪਾਰੀ ਦੇ ਵੱਲੋਂ ਨਹੀਂ ਦਿੱਤੀ ਗਈ ਫਿਰੌਤੀ ਦੀ ਰਕਮ, ਜਿਸ ਤੋਂ ਬਾਅਦ ਕੁਝ ਅਣਪਛਾਤੇ ਨੌਜਵਾਨਾਂ ਨੇ ਉਸ ਦੀ ਕਾਰ ਨੂੰ ਹੀ ਅੱਗ ਲਗਾ ਦਿੱਤੀ ਹੈ। ਪਰ ਇਹ ਕੋਈ ਪਹਿਲਾ ਮਾਮਲਾ ਤਾਂ ਹੈ ਨਹੀਂ, ਹਰ ਰੋਜ਼ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਲੋਕ ਜਿਹੜੇ ਨੇ, ਜਿੱਥੇ ਬਦਮਾਸ਼ ਜਿਹੜੇ ਨੇ ਉਹ ਕਾਨੂੰਨ ਦਾ ਖੌਫ ਭੁੱਲ ਹੀ ਗਏ ਨੇ। ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕੁਝ ਵੀ ਕਰ ਲਾਂਗੇ ਤਾਂ ਬਚ ਜਾਵਾਂਗੇ, ਤੇ ਇਦਾਂ ਹੀ ਹੋ ਰਿਹਾ ਹੈ। ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਤੋਂ Punjab ਤੋਂ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹਨਾਂ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ, ਸੋਚਾਂ ਦੇ ਵਿੱਚ ਪਾ ਦਿੱਤਾ ਹੈ ਕਿ ਸਾਡਾ ਘਰ ਬਹਿਣਾ ਵੀ ਸੇਫ ਨਹੀਂ ਹੈ ਤੇ ਘਰੋਂ ਬਾਹਰ ਨਿਕਲਣਾ ਵੀ ਸੇਫ ਨਹੀਂ ਹੈ। ਕਿਸ ਤਰੀਕੇ ਦੇ ਨਾਲ ਘਰ ਦੇ ਅੰਦਰ ਵੜ ਕੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਘਰ ਦੇ ਅੰਦਰ ਵੜ ਕੇ ਕਤਲ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਮੂੰਹ ਬੋਲਦੀ ਤਸਵੀਰ ਬੀਤੇ ਦਿਨਾਂ ਦੇ ਵਿੱਚ ਸਾਹਮਣੇ ਆਈ, ਕਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਨੂੰ ਕਤਲ ਕੀਤਾ ਗਿਆ, ਗੋਲੀਆਂ ਸ਼ਰੇਆਮ ਚਲਾਈਆਂ ਗਈਆਂ। ਸੋ ਲੋਕ ਜਿਹੜੇ ਨੇ ਉਹ ਸਹਿਮ ਦੇ ਵਿੱਚ ਨੇ ਤੇ ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ Punjab ਦੀ ਸਰਕਾਰ ਤੇ। ਜੀ ਹਾਂ, ਜਿੱਥੇ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀ, ਸ਼ਾਇਦ ਤੁਹਾਨੂੰ ਮੈਂ ਦੁਬਾਰਾ ਯਾਦ ਵੀ ਦਿਲਾ ਦਿੰਦੀ ਹਾਂ ਕਿ ਜਦੋਂ ਕਿਸਾਨੀ ਅੰਦੋਲਨ ਸੀਗਾ ਤੇ ਉਹਨਾਂ ਨੂੰ ਜਦ ਜਬਰੀ ਉੱਥੋਂ ਖਾਲੀ ਕਰਵਾਏ ਗਏ ਬਾਰਡਰ, ਤਾਂ ਉਸ ਦਾ ਇਹ ਹਵਾਲਾ ਦਿੱਤਾ ਗਿਆ ਕਿ ਟਰਾਂਸਪੋਰਟੇਸ਼ਨ ਦਾ ਇੱਕ ਤਾਂ ਔਖਾ ਹੁੰਦਾ, ਦੂਜੀ ਗੱਲ ਵਪਾਰੀਆਂ ਨੂੰ ਬੜਾ ਨੁਕਸਾਨ ਹੋਇਆ। ਤੇ ਪਰ ਹੁਣ ਇਹ ਵੀ ਤਾਂ ਵਪਾਰੀ ਹੈ ਜਿਸ ਨੂੰ ਫਿਰੌਤੀ ਦੇ ਕਾਲਾਂ ਆ ਰਹੀਆਂ ਸੀ, ਤੇ ਉਦੋਂ ਪੁਲਿਸ ਪ੍ਰਸ਼ਾਸਨ ਕਿੱਥੇ ਸੀ? ਜਦੋਂ ਪੁਲਿਸ ਦੇ ਵੱਲੋਂ ਉਹਨਾਂ ਵੱਲੋਂ ਕੰਪਲੇਂਟ ਵੀ ਕਰਵਾਈ ਹੋਏਗੀ, ਚਲੋ ਨਾ ਵੀ ਕਰਵਾਈ ਗਈ ਹੋਵੇ, ਪਰ ਕਿਸ ਤਰੀਕੇ ਦੇ ਨਾਲ ਜੋ ਇਹ ਨਿਕਲ ਕੇ ਖਬਰਾਂ ਸਾਹਮਣੇ ਆਈਆਂ ਨੇ, ਉਹਨਾਂ ਨੇ Punjab ਸਰਕਾਰ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹਰ ਰੋਜ਼ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ ਜਿੱਥੇ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ। ਇੰਨਾ ਹੀ ਨਹੀਂ ਕਿ ਸ਼ਰੇਆਮ ਗੋਲੀਆਂ ਚੱਲ ਜਾਂਦੀਆਂ ਨੇ ਤੇ ਕਾਰਵਾਈ ਜ਼ੀਰੋ ਰਹਿੰਦੀ ਹੈ। ਸੋ ਇਹ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ। ਇੱਕ ਵਾਰ ਇਸ ਸੀਸੀਟੀਵੀ ਤਸਵੀਰ ਨੂੰ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ। ਦੇਖੋ ਕਿ ਆਰਾਮ ਦੇ ਨਾਲ ਸੜਕ ਜਿਹੜੀ ਹੈ ਸੁੰਨਮਸਾਨ ਹੈ, ਕੋਈ ਲੋਕ ਨਜ਼ਰ ਨਹੀਂ ਆ ਰਹੇ ਨੇ, ਤੇ ਉਸ ਵੇਲੇ ਦੋ ਤੋਂ ਤਿੰਨ ਨੌਜਵਾਨ ਹੁੰਦੇ ਨੇ ਜੋ ਅਚਾਨਕ ਆਉਂਦੇ ਨੇ ਤੇ ਕਾਰ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਧਰ ਉੱਧਰ ਦੇਖਿਆ ਜਾਂਦਾ ਵੀ ਕੋਈ ਸਾਨੂੰ ਦੇਖ ਤਾਂ ਨਹੀਂ ਰਿਹਾ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਟਰੋਲ ਪਾ ਕੇ ਕਾਰ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ ਹੈ। ਸੋ ਇਹ ਤਸਵੀਰ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਇਹ ਜੋ ਤਸਵੀਰਾਂ ਨੇ ਦੇਰ ਰਾਤ ਦੀਆਂ ਦੱਸੀਆਂ ਜਾ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜਦੋਂ ਰਾਤ ਨੂੰ ਲੋਕ ਸੁੱਤੇ ਹੁੰਦੇ ਨੇ ਉਸ ਵੇਲੇ ਇਹਨਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਬੇਖੌਫ ਬਦਮਾਸ਼ ਨੇ, ਬੇਖੌਫ ਨੌਜਵਾਨਾਂ ਨੇ, ਕਿਸੇ ਵੀ ਕਾਨੂੰਨ ਦਾ ਕੋਈ ਭੈ ਨਹੀਂ ਹੈ ਇਹਨਾਂ ਨੂੰ ਵੀ ਸਾਨੂੰ ਕੁਝ ਵੀ ਪੁਲਿਸ ਕਰ ਸਕਦੀ ਹੈ ਜਾਂ ਸਾਡੇ ਤੇ ਕਾਰਵਾਈ ਹੋ ਸਕਦੀ ਹੈ। ਪਰ ਕਿਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਇੱਥੇ ਧੱਜੀਆਂ ਉਡਾਈਆਂ ਗਈਆਂ। ਵਪਾਰੀ ਦੀ ਇਹ ਕਾਰ ਦੱਸੀ ਗਈ ਹੈ। ਜੋ ਇਸ ਕਾਰ ਦੀ ਗੱਲ ਕੀਤੀ ਜਾਵੇ ਤਾਂ ਸਿਲਵਰ ਗ੍ਰੇ ਕਲਰ ਦੀ ਇਹ ਕਾਰ ਹੈ, ਸੀਡਨ ਦੀ ਕਾਰ ਦੱਸੀ ਜਾ ਰਹੀ ਹੈ, ਜੋ ਇਸ ਦੀ ਕੀਮਤ ਹੋਏਗੀ ਲਗਭਗ ਪੰਦਰਾਂ ਗਿਆਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਹੋਏਗੀ ਇਸ ਦੀ ਕੀਮਤ, ਤੇ ਕੋਈ ਛੋਟੀ ਮੋਟੀ ਕੀਮਤ ਨਹੀਂ ਹੈ। ਕਿਸ ਤਰੀਕੇ ਦੇ ਨਾਲ ਉਸ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਤੂੰ ਸਾਨੂੰ ਫਿਰੌਤੀ ਨਹੀਂ ਦਿੱਤੀ ਤਾਂ ਅਸੀਂ ਤੇਰੀ ਕਾਰ ਨੂੰ ਅੱਗ ਲਗਾ ਸਕਦੇ ਹਾਂ, ਤਾਂ ਹੋਰ ਕੀ ਕਰ ਸਕਦੇ ਆ, ਇਸ ਤੋਂ ਅੰਦਾਜ਼ਾ ਲਗਾ ਲਿੱਤਾ ਜਾਵੇ। ਸੋ ਇਹ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ, ਹੈਰਾਨ ਕਰ ਦੇਣ ਵਾਲੀਆਂ ਨੇ। Mohali ਦੇ ਸੈਕਟਰ ਅਠੱਤਰ ਦੀਆਂ ਇਹ ਤਸਵੀਰਾਂ ਨੇ। ਕਿਸ ਤਰੀਕੇ ਦੇ ਨਾਲ ਤੇ ਨੌਜਵਾਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਕਾਰ ਨੂੰ, ਖੜੀ ਕਾਰ ਹੈ ਪਾਰਕਿੰਗ ਦੇ ਵਿੱਚ, ਤਾਂ ਉਸ ਨੂੰ ਅੱਗ ਲਗਾ ਦਿੱਤੀ ਗਈ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੀ ਸਕਰੀਨ ਤੇ ਇਸ ਦੀਆਂ ਸਾਂਝੀਆਂ ਕਰ ਰਹੇ ਹਾਂ।
ਪੁੱਤ, ਦੂਈ ਗੱਡੀ ਕਿੱਧਰ ਖੜਾਤੀ?
ਉਹ ਦੂਰ ਖੜੀ ਉਹ ਤਾਂ।
ਜੇ ਉਹ ਜੇ ਉਹਦਾ ਗੱਡੀ ਜੋ ਉਹ ਵੀ ਹੁੰਦੀ ਨਾ ਘਰੇ, ਉਹਨੂੰ ਵੀ ਲਾਉਂਦੇ।
ਹਾਂ, ਦੂਰ ਆ। ਹਾਂ, ਇਹ ਤਾਂ ਉਸੇ ਨੂੰ ਲਾਉਣ ਆਏ ਤੇ ਇਹ ਤਾਂ ਨਵੀਂ ਨੂੰ ਲਾਉਣ ਆਏ ਤੇ ਨਵੀਂ ਅੱਜ ਹੈ ਨਹੀਂ।
ਹੂੰ।
ਨਾ ਭੈਣ ਜੀ, ਕਿਸੇ ਨਾਲ ਨਹੀਂ ਸਾਡਾ ਤਾਂ ਲੜਾਈ ਝਗੜਾ ਨੂੰ ਸਾਹਮਣੇ ਚਾਰ ਸਾਲ ਹੋ ਗਏ ਤੁਹਾਡੇ ਸਾਹਮਣੇ, ਕਿਸ ਤਰ੍ਹਾਂ ਸਾਡਾ ਉੱਚੀ।